ਕੈਨੇਡਾ ਤੋਂ ਵਿਆਹ ਲਈ ਆਈ ਕੁੜੀ ਦੇ ਘਰ ਹੋ ਗਿਆ ਸੀ ਵੱਡਾ ਕਾਂਡ।
ਜਿਹੜੀ ਗੁੱਡੀ ਬਾਹਰੋਂ ਆਈ ਸੀ ਤਾਂ ਮੈਰਿਜ ਦੀ, ਉਹ ਵੀ ਕੈਨੇਡਾ ਤੋਂ ਆਈ ਹੈ ਨਾ ਜੀ। ਉਹਦੇ ਕੋਲ ਵੀ ਹੈਗਾ ਸੀ ਸਾਰਾ ਸਮਾਨ ਬਾਹਰਲਾ ਜੀ।
ਇੱਕ ਪਾਸੇ ਚੱਲ ਰਹੇ ਸੀ ਵਿਆਹ ਵਾਲੇ ਸ਼ਗਨ ਤਾਂ ਦੂਜੇ ਪਾਸੇ ਹੋਈ ਸੀ ਚੋਰੀ।
ਅਸੀਂ ਵਿਆਹ ਦੇ ਵਿੱਚ ਸੀ, ਮੇਰੀ ਸਿਸਟਰ ਦੇ ਆਪਣਾ ਫੇਰੇ ਹੋ ਰਹੇ ਸੀ। ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ, ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਲੁੱਟ ਚੁੱਕਿਆ ਸਾਰਾ ਕੁਝ। ਉਹਨਾਂ ਨੇ ਸੱਬਲ ਪਾ ਕੇ ਜਿਹੜਾ ਮੇਨ ਚੈਂਬਰ ਹੁੰਦਾ ਆਪਣਾ ਅਲਮੀਰਾ ਦਾ, ਗੋਦਰੇਜ ਦੀ, ਉਹ ਤੋੜ ਦਿੱਤਾ ਸੀ। ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀਗਾ ਮੇਰੀ ਸਿਸਟਰ ਦਾ।
ਲੱਖਾਂ ਦਾ ਸੋਨਾ, ਡਾਲਰ, ਆਈਫੋਨ ਹੋ ਗਿਆ ਸੀ ਚੋਰੀ।
ਗੋਲਡ ਵੀ ਸੀਗਾ, ਜੋ ਮੇਰਾ ਈਅਰਫੋਨ ਆਪਣਾ ਏਅਰਪੋਰਟਸ ਹੋ ਗਏ ਤੇ ਆਈਫੋਨ ਮੇਰਾ ਪ੍ਰੋ ਨਿਊ ਸੀਗਾ ਤੇ ਨਾਲ 1400 ਡਾਲਰ ਸੀ ਕੁਛ 1500।
ਮੁਲਜ਼ਮ ਗ੍ਰਿਫਤਾਰ ਹੋਏ, ਵੱਡੇ ਖੁਲਾਸੇ।
ਦੋਸਤੀ ਇਹਨਾਂ ਦੀ ਪਹਿਲਾਂ ਤੋਂ ਹੈ ਤੇ ਉਸ ਤੋਂ ਬਾਅਦ ਇਹ ਜੇਲ੍ਹ ਵੀ ਇਕੱਠੇ ਰਹੇ ਨੇ ਜੀ। ਬਰਾਮਦਗੀ ਦੇ ਵਿੱਚ ਤਾਂ ਕਾਫੀ ਕੀਮਤੀ ਸਮਾਨ ਹੈ ਜੋ ਉਹ ਹੋਇਆ। ਜਿਹੜੇ ਦੋਸ਼ੀ ਨੇ ਚਾਰੇ, ਇਹ 23 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿਚਕਾਰ ਇਹਨਾਂ ਦੀ ਏਜ ਹੈ।
ਜੀ ਹਾਂ, ਕੁਝ ਦਿਨ ਪਹਿਲਾਂ ਇੱਕ ਐਨਆਰਆਈ ਕੁੜੀ ਬੜੇ ਹੀ ਚਾਵਾਂ ਨਾਲ ਵਿਆਹ ਕਰਾਉਣ ਲਈ ਪੰਜਾਬ ਆਈ ਸੀ, ਪਰ ਇਸ ਪਰਿਵਾਰ ਨਾਲ ਵਿਆਹ ਵਾਲੇ ਦਿਨ ਅਜਿਹਾ ਭਾਣਾ ਵਾਪਰਿਆ ਕਿ ਸਾਰੇ ਚਾਅ ਧਰੇ ਧਰਾਏ ਰਹਿ ਗਏ। ਘਰ 'ਚ ਸਨਾਟਾ ਛਾ ਗਿਆ, ਪੂਰਾ ਪਰਿਵਾਰ ਸੋਗ 'ਚ ਡੁੱਬ ਗਿਆ। ਜੀ ਹਾਂ, ਕਿਉਂਕਿ ਇਸ ਘਰ 'ਚ ਇੱਕ ਪਾਸੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਕੁੜੀ ਦੇ ਸ਼ਗਨ ਹੋ ਰਹੇ ਸੀ, ਤਾਂ ਦੂਜੇ ਪਾਸੇ ਘਰ 'ਚ ਚੋਰ ਸੰਨ ਲਾਈ ਬੈਠੇ ਸੀ। ਕੰਧਾਂ ਟੱਪ ਚੋਰ ਘਰ 'ਚ ਦਾਖਲ ਹੋਏ ਸੀ। ਘਰ 'ਚ ਦਾਖਲ ਹੁੰਦਿਆਂ ਹੀ ਇਹਨਾਂ ਚੋਰਾਂ ਨੇ ਘਰ ਦਾ ਸਾਰਾ ਸਮਾਨ ਫਰੋਲ ਦਿੱਤਾ, ਘਰ ਦਾ ਇੱਕ ਇੱਕ ਕੋਨਾ ਛਾਣ ਦਿੱਤਾ ਤੇ ਦੇਖਦੇ ਹੀ ਦੇਖਦੇ ਮੁਲਜ਼ਮ ਲਾੜੀ ਲਈ ਲਿਆਂਦਾ ਗਿਆ ਸਾਰਾ ਸੋਨਾ, ਡਾਲਰ ਤੇ ਹੋਰ ਕੀਮਤੀ ਸਮਾਨ ਚੁੱਕ ਮੌਕੇ ਤੋਂ ਫਰਾਰ ਹੋ ਗਏ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ, ਜਦੋਂ ਪਰਿਵਾਰ ਨੇ ਘਰ ਆ ਕੇ ਦੇਖਿਆ ਤਾਂ ਘਰ 'ਚ ਖਿਲਰਿਆ ਸਮਾਨ ਦੇਖ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤੁਰੰਤ ਸਹਿਮੇ ਪਰਿਵਾਰ ਵੱਲੋਂ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਆਖਰ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਚੋਰੀ ਕਰਨ ਵਾਲੇ ਚਾਰੇ ਨੌਜਵਾਨਾਂ ਨੂੰ ਸਮਾਨ ਸਮੇਤ ਗ੍ਰਿਫਤਾਰ ਕਰ ਲਿਆ ਤੇ ਇਸ ਮਾਮਲੇ 'ਚ ਪੁਲਿਸ ਵੱਲੋਂ ਕਈ ਵੱਡੇ ਖੁਲਾਸੇ ਵੀ ਕੀਤੇ ਗਏ ਨੇ।
ਅਸੀਂ ਦੋਸ਼ੀਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਵਿੱਚੋਂ ਹੈ ਅਭਿਸ਼ੇਕ ਉਰਫ ਅਭੀ ਉਰਫ ਖੋਰਾ, ਇਹ ਅੰਬੇਦਕਰ ਨਗਰ ਦਾ ਰਹਿਣ ਵਾਲਾ ਹੈ, ਇਸ ਤੇ 5 ਮੁਕੱਦਮੇ ਦਰਜ ਨੇ। ਉਸ ਤੋਂ ਬਾਅਦ ਹੈ ਮਨਪ੍ਰੀਤ ਸਿੰਘ ਮੋਟਾ, ਇਹ ਰਾਮਪੁਰ ਸਿਬੀਆਂ ਦਾ ਰਹਿਣ ਵਾਲਾ ਹੈ, ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ 3 ਮੁਕੱਦਮੇ ਨੇ। ਫਿਰ ਪਰਮਜੀਤ ਸਿੰਘ ਉਰਫ ਤੋਤੀ, ਇਹ ਵੀ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ 2 ਪਰਚੇ ਨੇ। ਤੇ ਅਖੀਰ ਵਿੱਚ ਹੈ ਰਜਨੀਸ਼, ਇਹ ਹੈ ਸਾਡੇ ਸੋਈਆਂ ਰੋਡ ਦਾ ਰਹਿਣ ਵਾਲਾ।
ਇਹਨਾਂ ਤੋਂ ਜੋ ਰਿਕਵਰੀ ਹੋਈ ਹੈ, ਉਸ ਦੇ ਤਹਿਤ ਅਸੀਂ ਤਫਤੀਸ਼ ਕੀਤੀ ਹੈ, ਉਸ ਤੋਂ ਬਾਅਦ ਰਿਕਵਰੀ ਹੋਈ ਹੈ ਤੇ ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਵੀ ਅੱਗੇ ਤਫਤੀਸ਼ ਕਰਾਂਗੇ। ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕੇ ਹੈ, ਪਿਛਲੇ ਸਾਲ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨੇ ਇਹਨਾਂ ਤੇ 5, 3 ਤੇ 2 ਮੁਕੱਦਮੇ ਨੇ ਕਿ ਇਹ ਥੋੜ੍ਹੇ ਕ੍ਰਾਈਮ ਪੇਸ਼ਾ ਸਾਰੇ ਅਕਿਊਜ਼ ਨੇ ਤੇ ਇਹਨਾਂ ਦੀ ਅਸੀਂ ਜੋ ਹੋਰ ਵੀ ਬਣਦੀ ਕਾਰਵਾਈ ਹੈ, ਉਹ ਵੀ ਅੱਗੇ ਕਰਾਂਗੇ। ਬੇਸਿਕਲੀ ਇਹ ਹੈਗਾ ਕਿ ਜਿਹੜੀ ਤਫਤੀਸ਼ ਅਸੀਂ ਕੀਤੀ ਹੈ, ਹਲੇ ਤਾਂ ਇਹੀ ਦਿਸ ਰਿਹਾ ਹੈਗਾ ਕਿ ਇਹਨਾਂ ਨੇ ਘਰ ਨੂੰ ਟਾਰਗੇਟ ਹੀ ਕੀਤਾ ਸੀਗਾ। ਉਹਦੇ ਬਾਰੇ ਰੈਕੀ ਕੀਤੀ ਸੀ ਜਾਂ ਨਹੀਂ, ਉਹ ਅਸੀਂ ਤਫਤੀਸ਼ ਲੈ ਕੇ ਆਵਾਂਗੇ। ਹਾਂ, ਇਹ ਮੈਂ ਤੁਹਾਨੂੰ ਜ਼ਰੂਰ ਦੱਸ ਸਕਦਾ ਕਿ ਇਸ ਨੂੰ ਅਸੀਂ ਟਰੇਸ ਕਰਨ ਲਈ ਸਾਨੂੰ ਹਿਊਮਨ ਇੰਟੈਲੀਜੈਂਸ ਵੀ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਸਾਧਨਾਂ ਦੀ ਇਸ ਦੇ ਵਿੱਚ ਮਦਦ ਲਿੱਤੀ।
ਇਹ ਵੱਡੀ ਵਾਰਦਾਤ ਸੰਗਰੂਰ 'ਚ ਹੋਈ ਸੀ। ਪੁਲਿਸ ਮੁਤਾਬਕ ਮੁਲਜ਼ਮਾਂ ਵੱਲੋਂ ਘਰ ਨੂੰ ਟਾਰਗੇਟ ਕਰ ਨਿਸ਼ਾਨਾ ਬਣਾਇਆ ਗਿਆ ਸੀ। ਮੁਲਜ਼ਮਾਂ ਦੀ ਉਮਰ 23 ਤੋਂ 25 ਸਾਲ ਦੇ ਵਿੱਚ ਦੱਸੀ ਜਾ ਰਹੀ ਹੈ ਤੇ ਗ੍ਰਿਫਤਾਰ ਇਹ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੋਏ ਦੱਸੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਹੋਰ ਅੱਗੇ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।